ਜਿੰਨੇ ਵੀ ਸਾਡੇ ਇਸ ਮੰਡਲ ਦੇ ਪਿੰਡ ਨੇ, ਸਾਰੇ ਆਗੂ ਆਪਣੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇੱਥੇ ਪਹੁੰਚੇ ਆ। ਸੋ ਸਾਰਿਆਂ ਦਾ ਬੜਾ ਜੀ ਆਇਆਂ, ਧੰਨਵਾਦ ਕਰਦੇ ਆ। ਹੁਣ ਮੈਂ ਬੇਨਤੀ ਕਰੂੰਗਾ ਕਿ ਆਪਾਂ ਸਾਰੀਆਂ ਸਮੱਸਿਆ ਤੋਂ ਜਾਣੂ ਆ, ਕੀ ਕੀਤਾ ਇਹਨਾਂ ਸਰਕਾਰਾਂ ਨੇ, ਸਾਰੇ ਆਪਾਂ ਜਾਣਦੇ ਆ। ਸੋ ਮੈਂ ਬੇਨਤੀ ਕਰੂੰਗਾ ਸਾਡੇ ਪਿੰਡਾਂ ਦੇ ਬੂਥਾਂ ਦੇ ਪ੍ਰਧਾਨਾਂ ਨੂੰ ਕਿ ਉਹ ਵੀ 2-2 ਮਿੰਟ ਦੇ ਸਮੇਂ ਦੇ ਮੁਤਾਬਕ ਹੋ ਰਹੇ ਧੱਕੇਸ਼ਾਹੀਆਂ ਜਾਂ ਜੋ ਵੀ ਸਮੱਸਿਆਵਾਂ ਜਿਹੜੀਆਂ ਸਰਕਾਰ ਤੇ ਸਾਨੂੰ ਆ ਰਹੀਆਂ, ਉਹ ਤੋਂ ਲੋਕਾਂ ਨੂੰ ਜਾਣੂ ਕਰਵਾਉਣ। ਸੋ ਮੈਂ ਬੇਨਤੀ ਕਰੂੰਗਾ ਲਖਵਿੰਦਰ ਲੱਖਾ ਜੀ ਨੂੰ ਕਿ ਉਹ ਵੀ ਆਪਣੇ ਵਿਚਾਰ ਜਿਹੜੇ ਹੈਗੇ ਆ, ਆਏ ਸਾਥੀਆਂ ਦੇ ਨਾਲ ਸਾਂਝੇ ਕਰਨ। ਸਮੇਂ ਸਮੇਂ ਤੇ ਫੇਰ ਦੁਬਾਰਾ ਉਸੇ ਵਾਅਦੇ ਨੂੰ ਦੁਹਰਾਇਆ ਹੀ ਗਿਆ, ਉਹ ਅੱਜ ਤੱਕ ਅਮਲ ਦੇ ਵਿੱਚ ਨਹੀਂ ਲਿਆਂਦਾ ਗਿਆ। ਸੋ ਹੋਰ ਵੀ ਬਹੁਤ ਸਾਰੀਆਂ ਜੋ ਕਿ ਕੇਂਦਰ ਦੀਆਂ ਸਕੀਮਾਂ, ਗਰੀਬਾਂ ਦੇ ਹੱਕ ਦੀਆਂ ਸਕੀਮਾਂ, ਚਾਹੇ ਉਹ ਕੱਚੇ ਘਰਾਂ ਨੂੰ ਪੱਕੇ ਕਰਨ ਦੀਆਂ ਸਕੀਮਾਂ, ਉਹਨੂੰ ਵੀ ਇਹ ਸਰਕਾਰ ਨੇ, ਇਹ ਸਾਡੀ ਨਿਕੰਮੀ ਸਰਕਾਰ ਨੇ ਅੱਜ ਤੱਕ ਲੋਕਾਂ ਦੇ ਘਰਾਂ ਨੂੰ ਪੱਕੇ ਕਰਾਉਣ ਦਾ ਕੋਈ ਉਪਰਾਲਾ ਨਹੀਂ ਕੀਤਾ। ਨਾ ਕੋਈ ਸਰਕਾਰੀ ਅਫਸਰ, ਨਾ ਕੋਈ ਪੰਚਾਇਤੀ ਅਫਸਰ ਆ ਕੇ ਲੋਕਾਂ ਦੇ ਘਰਾਂ ਨੂੰ ਦੇਖ ਰਿਹਾ, ਨਾ ਕੋਈ ਕਿਸੇ ਨੂੰ ਗ੍ਰਾਂਟ ਮਿਲ ਰਹੀ ਹੈ, ਨਾ ਕੋਈ ਕਿਸੇ ਦੇ
ਇਹ ਮੰਡਲ ਦੇ ਵਿੱਚ ਬੈਠੇ ਆ, ਸਾਰੇ ਮੇਰੇ ਆਪਣੇ ਭਾਈ ਭਰਾ ਆ। ਜਿੱਦਾਂ ਕਿ ਆਪਾਂ ਸਰਕਾਰ ਨੂੰ ਇੰਨਾ ਚਿਰ ਹੋ ਗਿਆ ਆ, 3 ਸਾਲ ਹੋ ਗਏ ਆ ਆਮ ਪਾਰਟੀ ਨੂੰ ਬਣੇ ਹੋਏ ਨੂੰ, ਪਰ ਇਹਨਾਂ ਨੇ ਕਿੰਨੇ ਵਾਅਦੇ ਕੀਤੇ ਸੀਗੇ ਲੋਕਾਂ ਨਾਲ ਵੀ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਪਰ ਕੋਈ ਵੀ ਕੰਮ ਨਹੀਂ ਕੀਤਾ। ਇੱਥੇ ਲੁੱਟ ਖੋਹਾਂ ਹੋ ਰਹੀਆਂ ਆ ਸ਼ਰੇਆਮ। ਜਿਹੜੇ ਤਾਂ ਲੁੱਟ ਖੋਹਾਂ ਕਰਦੇ ਆ, ਮੋਟਰਸਾਈਕਲ ਤਿੰਨ ਤਿੰਨ ਜਾਣੇ ਜਾਂਦੇ ਆ, ਉਹ ਉਹਦੇ ਤੁਰੇ ਫਿਰਦੇ ਆ। ਜਿਹੜੇ ਲੋਕ ਲੁੱਟ ਖੋਹ ਨਹੀਂ ਕਰਦੇ, ਉਹਨਾਂ ਦੇ ਪਰਚੇ ਪੈ ਜਾਂਦੇ ਆ। ਇਹ ਸਰਕਾਰ ਐਡੀ ਨਿਕੰਮੀ ਸਰਕਾਰ ਵਾ, ਜਿਨ੍ਹਾਂ ਨੇ ਇੱਥੇ ਸਾਡੇ ਪਿੰਡ ਹੀ ਥੋੜੇ ਚਿਰ ਹੋ ਗਿਆ, ਗੱਡੀ ਬਾਹਰ ਖੜੀ, ਚਾਰੇ ਚੱਕੇ ਨੱਠ ਗਏ, ਕਿਸੇ ਨੇ ਅੱਜ ਤੱਕ ਐਕਸ਼ਨ ਨਹੀਂ ਲਿਆ। ਬੁੜੀਆਂ ਦੀਆਂ ਬਾਲੀਆਂ ਲਾਹ ਕੇ ਲੈ ਜਾਂਦੇ ਆ। ਪਰ ਜੇ ਕਹਿੰਦੇ ਨਸ਼ਾ ਬੰਦ ਕਰਦੇ ਆ, ਨਸ਼ਾ ਬੰਦ ਕਿੱਥੋਂ ਹੋ ਰਿਹਾ ਆ? ਕੋਈ ਨਸ਼ਾ ਬੰਦ ਨਹੀਂ ਹੋ ਰਿਹਾ, ਨਸ਼ਾ ਤਾਂ ਬੰਦ ਹੋਣਾ ਹੀ ਆ। ਇਹ ਤਾਂ ਐਵੇਂ ਲੋਕਾਂ ਦੇ ਵਾਅਦੇ ਆ ਵੀ ਅਸੀਂ ਨਸ਼ਾ ਬੰਦ ਕਰਾਂਗੇ, ਪਰ ਇਹ ਨਸ਼ਾ ਨਹੀਂ ਬੰਦ ਹੋਣਾ, ਕਿਉਂਕਿ ਨਸ਼ਾ ਇਹਨਾਂ ਦੇ ਆਪਣੇ ਬੰਦੇ ਵੇਚਦੇ ਆਮ ਪਾਰਟੀ ਸਰਕਾਰ ਦੇ। ਜਿਹੜੀਆਂ ਸਰਕਾਰਾਂ ਆਉਂਦੀਆਂ ਆ, ਵਾਅਦੇ ਕਰਦੀਆਂ ਆ ਵੀ ਅਸੀਂ ਆਹ ਕਰ ਦਿਆਂਗੇ, ਜਿੱਦਾਂ ਕਲੋਨੀਆਂ ਕੱਟੀ ਜਾਂਦੇ ਨਜਾਇਜ਼ ਜ਼ਮੀਨਾਂ ਦੀਆਂ। ਜਦੋਂ ਦਾ ਮੋਦੀ ਸਾਹਿਬ ਨੇ ਇਹ ਜਿਹੜੇ ਵੱਡੇ ਵੱਡੇ ਰੋਡ ਹਾਈਵੇ ਕੱਢੇ ਆ ਤੇ ਕਹਿੰਦੇ ਜ਼ਮੀਨਾਂ ਖਰਾਬ ਹੁੰਦੀਆਂ ਆ, ਜਿਹੜੀਆਂ ਕਲੋਨੀਆਂ ਕੱਟ ਹੁੰਦੀਆਂ ਪਿੰਡਾਂ ਦੇ ਵਿੱਚ, ਉਹ ਜ਼ਮੀਨਾਂ ਖਰਾਬ ਨਹੀਂ ਹੁੰਦੀਆਂ, ਕਿਉਂਕਿ ਇਹਨਾਂ ਦੇ ਬੰਦੇ ਹੀ ਲੱਗੇ ਹੋਏ ਆ ਜਿਹੜੇ ਨਜਾਇਜ਼ ਕਲੋਨੀਆਂ ਕੱਟ ਰਹੇ ਆ, ਨਜਾਇਜ਼ ਸਾਰੇ ਕੰਮ ਕਰ ਰਹੇ ਆ। ਪਰ ਉਦੋਂ ਤਾਂ ਭਗਵੰਤ ਮਾਨ ਜੀ ਬਹੁਤ ਕਹਿੰਦੇ ਸੀਗੇ ਵੀ ਮੈਂ ਸਾਰਾ ਕੁਝ ਬੰਦ ਕਰੂੰਗਾ, ਜਿੰਨੇ ਵੀ ਬੰਦੇ ਪੈਸੇ ਲੈ ਕੇ ਕੰਮ ਕਰਦੇ, ਕੋਈ ਨਹੀਂ ਕੀਤਾ। ਉਹ ਉਹਨਾਂ ਦੁੱਗਣਾ ਪੈਸਾ ਰਿਸ਼ਵਤ ਵਧੀ ਆ, ਜਿੰਨੀ ਵੀ ਰਿਸ਼ਵਤ ਲੈ ਰਹੇ ਲੋਕ, ਓਨਾ ਹੀ ਕੰਮ ਜ਼ਿਆਦਾ ਕਰ ਰਹੇ ਆ। ਦੇਖੋ, ਅੱਜ ਤੱਕ ਅੰਮ੍ਰਿਤਸਰ ਦੇ ਵਿੱਚ ਲੋਕਾਂ ਦੇ ਘਰ ਢਾਹ ਤੇ, ਲੁਧਿਆਣੇ 'ਚ ਢਾਹ ਤੇ, ਸਾਡੇ ਜਲੰਧਰ ਦੇ ਵਿੱਚ ਕੋਈ ਵੀ ਬੰਦਾ ਉੱਠ ਕੇ ਕਹੇ ਵੀ ਆਮ ਪਾਰਟੀ ਕਹੇ ਵੀ ਅਸੀਂ ਆਹ ਲੋਕਾਂ ਦੇ ਘਰ ਢਾਹ ਤੇ ਆ, ਇਹ ਤਾਂ ਐਸਸੀਆਂ ਤੇ ਹੀ ਜ਼ਿਆਦਾ ਸ਼ਿਕੰਜਾ ਕੱਸਦੇ ਆ। ਬਾਕੀ ਇਹ ਜਿਹੜੇ ਮਗਰਮੱਛ ਬੈਠੇ ਆ, ਜਿਹੜਾ ਨਸ਼ਾ ਵੇਚਦੇ ਆ, ਉਹਨਾਂ ਨੂੰ ਪੰਜਾਬ ਸਰਕਾਰ ਕਹਿੰਦੀ ਆ ਕਿ ਸਾਨੂੰ ਪਤਾ ਹੀ ਨਹੀਂ ਵੀ ਇਹ ਨਸ਼ਾ ਇੱਥੇ ਵਿਕਦਾ। ਪਤਾ ਸਾਰਿਆਂ ਨੂੰ ਹੀ ਆ, ਕਿਉਂਕਿ ਇਹ ਪੰਜਾਬ ਸਰਕਾਰ ਨੂੰ ਪਤਾ ਆ ਵੀ ਇਹ ਮੰਤਰੀਆਂ ਦੇ ਕੰਮ ਹੀ ਆ। ਜਿਹੜੇ ਜਿਹੜੇ ਮੰਤਰੀ ਨਸ਼ਾ ਵਿਕਾਉਂਦੇ ਆ, ਇਹਨਾਂ ਨੇ ਬੰਦੇ ਰੱਖੇ ਹੋਏ ਆ ਮੂਹਰੇ। ਇਹਨਾਂ ਨੇ ਨਸ਼ਾ ਕਿੱਥੋਂ ਬੰਦ ਕਰਾਉਣਾ? ਨਾ ਨਸ਼ਾ ਬੰਦ ਹੋਣਾ ਆ। ਜਿੰਨਾ ਭਗਵੰਤ ਮਾਨ ਨੇ ਰੌਲਾ ਪਾਇਆ ਸੀ ਵੀ ਸਾਡੀ ਜਿਹੜੀ ਸਰਕਾਰ ਵਾ ਇਹ ਸਾਫ਼ ਸਰਕਾਰ ਆ, ਕੋਈ ਸਾਫ਼ ਸੂਫ ਨਹੀਂ ਯਾਰੋ, ਇਹ ਸਾਰੀ ਡਾਕੇ ਵਾਲੀ ਸਰਕਾਰ ਹੀ ਆ। ਜਿੱਦਾਂ ਆਪਣੇ ਪਿੰਡਾਂ ਦੇ ਵਿੱਚ ਸਾਡੇ ਭੱਟੀ ਸਾਹਿਬ ਨੇ ਕਿਹਾ ਹੀ ਆ, ਸੜਕਾਂ ਸਾਡੀਆਂ ਟੁੱਟੀਆਂ ਹੋਈਆਂ, ਧੀਰਾਂ ਤੋਂ ਫੁੱਲੜੀਆਂ, ਧੀਰਾਂ ਫੁੱਲੜੀਆਂ ਤੋਂ ਸੁਹਾਨਾ, ਫੁੱਲੜੀਆਂ ਤੋਂ ਚਿੱਤਿਆਣੀ, ਫੁੱਲੜੀਆਂ ਤੋਂ ਕਾਦੀਆਂ। ਕੋਈ ਵੀ ਸਰਕਾਰ ਨੇ, ਮੰਨ ਲਓ ਸਰਕਾਰ ਦੇ ਵਿੱਚ 15 ਸਾਲ ਐਮਐਲਏ ਨੂੰ ਬਣਦੇ ਨੂੰ ਹੋ ਗਏ ਆ, ਪਰ ਸਾਡੀ ਕੋਈ ਅੱਜ ਤੱਕ ਸੜਕ ਨਹੀਂ ਬਣੀ। ਸਾਡੇ ਪਿੰਡਾਂ ਦੇ ਸਕੂਲ ਬੰਦ ਪਏ ਸੀ, ਸ਼ਾਇਦ ਹੁਣ ਰੰਗ ਰੂੰਗ ਹੋਣ ਲੱਗ ਪਿਆ। ਪਰ ਅਸੀਂ ਕਿੰਨੀ ਵਾਰੀ ਵੀ ਕਿਹਾ ਆ, ਉਨੀ ਵਾਰੀ ਵੀ ਇਹਨਾਂ ਨੇ ਲਾਰੇ ਲੱਪੇ ਲਾਏ ਆ ਵੀ ਅਸੀਂ ਕੰਮ ਕਰਾਵਾਂਗੇ। ਗਰੀਬਾਂ ਦਾ ਜ਼ਿਆਦਾਤਰ ਲੋਕ ਧੱਕਾ ਕਰ ਰਹੇ, ਇਹ ਤਾਂ ਆਮ ਪਾਰਟੀ ਸਰਕਾਰ ਜ਼ਿਆਦਾ ਧੱਕਾ ਕਰਾ ਰਹੀ ਐਸਸੀ ਬੰਦਿਆਂ ਨਾਲ, ਹੋਰ ਤਾਂ ਬਾਕੀ ਕੋਈ ਨਹੀਂ। ਜਿਹੜੇ ਬੰਦੇ ਵੀ ਨਸ਼ਾ ਵੇਚਦੇ ਆ ਉਹਨਾਂ ਤਾਂ ਨਹੀਂ ਫੜਦੇ, ਜਿਹੜੇ ਨਸ਼ਾ ਥੋੜਾ ਜਿਹਾ ਖਾਂਦੇ ਆ ਉਹਨਾਂ ਦਾ ਮਾਂ ਪਿਓ ਲੁੱਟ ਹੋ ਰਿਹਾ ਵੀ ਸਾਡੇ ਬੱਚਿਆਂ ਨੂੰ ਪੁਲਿਸ ਫੜ ਕੇ ਲੈ ਗਈ ਆ, ਪਰ ਉਹ ਉਹਨਾਂ ਨੂੰ ਪਿੱਛੋਂ ਹੀ ਨਸ਼ਾ ਬੰਦ ਕਰ ਦੇਣਾ। ਜੇ ਨਸ਼ਾ ਬੰਦ ਕਰਨਾ ਆ ਤੇ ਪਿੱਛੋਂ ਨਸ਼ਾ ਬੰਦ ਹੋਣਾ ਚਾਹੀਦਾ ਆ। ਇਸ ਲਈ ਚਾਹੁੰਦੇ ਆ ਜੇ ਬੀਜੇਪੀ ਸਰਕਾਰ ਆਵੇ ਤਾਂ ਅਸੀਂ ਨਸ਼ੇ ਦਾ ਵਾਅਦਾ ਕਰਾਂਗੇ ਵੀ ਅਸੀਂ ਬੰਦ ਕਰਾਵਾਂਗੇ। ਜਿੱਦਾਂ ਮੋਦੀ ਸਾਹਿਬ ਨੇ ਕਿਹਾ ਹੋਇਆ ਹੀ ਆ, ਜੇ ਹਰਿਆਣੇ ਦੇ ਵਿੱਚ ਤਿੰਨ ਵਾਰੀ ਸਰਕਾਰ ਆ ਗਈ ਆ, ਜੇ ਕੰਮ ਕੀਤੇ ਆ ਤੇ ਤਾਂ ਹੀ ਸਰਕਾਰ ਆਈ ਆ। ਜੇ ਹੁਣ ਦਿੱਲੀ ਦੇ ਵਿੱਚ ਆਈ, ਜੇ ਆਮ ਪਾਰਟੀ ਨੇ ਕੰਮ ਕੀਤਾ ਹੁੰਦਾ ਤੇ ਦਿੱਲੀ ਤੋਂ ਸਰਕਾਰ ਜਾਂਦੀ ਕਾਹਤੋਂ? ਜੇ ਆਪਾਂ ਕੋਈ ਵੀ ਕੰਮ ਕਰਦੇ ਆ ਤੇ ਲੋਕ ਆਪਾਂ ਨੂੰ ਯਾਦ ਰੱਖਦੇ ਆ, ਪਰ ਜੇ ਇਹਨੇ ਕੀਤਾ ਹੁੰਦਾ ਕੇਜਰੀਵਾਲ ਨੇ ਕੰਮ ਤੇ ਇਹਨੇ ਦਿੱਲੀ ਤੋਂ ਭਜਾਉਂਦੇ ਕਾਹਤੋਂ? ਏਦਾਂ ਹੀ ਭਗਵੰਤ ਮਾਨ ਦੀ ਵੀ ਹੁਣ ਛੁੱਟੀ ਹੋਣੇ ਵਾਲੀ ਆ। ਇਹ ਪੈਸਾ ਇਕੱਠਾ ਕਰ ਰਹੇ ਆ ਸਾਰੇ ਆਮ ਪਾਰਟੀ ਵਾਲੇ, ਇਹ ਪੈਸਾ ਇਕੱਠਾ ਪਹਿਲਾਂ ਹੀ ਕਰੀ ਜਾਂਦੇ ਆ ਵੀ ਸਾਨੂੰ ਪਤਾ ਤਾਂ ਹੈਗਾ ਆ ਵੀ ਅਗਲੀ ਵਾਰੀ ਬੀਜੇਪੀ ਆਉਣੀ ਆ। ਇਹਨਾਂ ਨੂੰ ਸਾਰਾ ਹੀ ਪਤਾ ਵੀ ਬੀਜੇਪੀ ਨੇ ਆਉਣਾ ਆ, ਪਰ ਫੇਰ ਵੀ ਇਹ ਆਪਣੇ ਜਿਹੜੇ ਪੈਸੇ ਇਕੱਠੇ ਕਰਕੇ ਇਹ ਚਾਹੁੰਦੇ ਆ ਵੀ ਅਸੀਂ ਐਮਐਲਏ ਜਿਹੜੇ ਜਿੰਨੇ ਹੈਗੇ ਆ ਆਪਣਾ ਆਪਣਾ ਘਰ ਭਰ ਲਈਏ। ਇਹ ਭਗਵੰਤ ਮਾਨ ਤੋਂ ਨਸ਼ਾ ਨਹੀਂ ਬੰਦ ਹੋਣਾ। ਭਗਵੰਤ ਮਾਨ ਨੂੰ ਲੋਕਾਂ ਨੇ ਬਹੁਤ ਸੋਚਿਆ ਸੀ ਵੀ ਬਹੁਤ ਵਧੀਆ।
ਭਗਵੰਤ ਮਾਨ ਜੀ ਕਹਿੰਦੇ ਆ ਕਿ ਬੀਬੀਆਂ ਨੂੰ ਹਰ ਮਹੀਨੇ 1-1 ਹਜ਼ਾਰ ਰੁਪਇਆ ਖਾਤੇ ਦੇ ਵਿੱਚ ਪਾਇਆ ਜਾਊਗਾ, ਪੈਨਸ਼ਨਾਂ ਦਾ ਵਧੀਆ 2500 ਰੁਪਇਆ ਕੀਤਾ ਜਾਊਗਾ। ਪਰ ਕਿਤੇ ਜਨਤਾ ਵੀ ਅੱਜ ਕੱਲ ਪੜ੍ਹੀ ਲਿਖੀ ਆ, ਜਨਤਾ ਚਲੋ ਹੈ ਤਾਂ ਪੜ੍ਹੀ ਲਿਖੀ ਆ ਪਰ ਬੇਵਕੂਫ ਵੀ ਆ। ਕਿਉਂ ਬੇਵਕੂਫ ਹੈ? ਕਿ ਵੋਟ ਇਹਨਾਂ ਨੂੰ ਹੀ ਪਾਉਂਦੇ ਆ ਰਹੇ ਆ।